ਤਾਂ ਸਹੁਰਿਆਂ ਤੋਂ ਪਰੇਸ਼ਾਨ ਹੋ ਕੇ ਨੂੰਹਾਂ ਦੇ ਵੱਲੋਂ ਚੱਕੇ ਜਾਂਦੇ ਖੌਫਨਾਕ ਕਦਮ ਦੀਆਂ ਵੀਡੀਓਜ਼, ਖਬਰਾਂ ਲਗਾਤਾਰ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤਾਂ ਇੱਕ ਅਜਿਹਾ ਹੋਰ ਮਾਮਲਾ ਬੰਗਾ ਤੋਂ ਸਾਹਮਣੇ, ਜਿੱਥੇ ਕਿ ਸਹੁਰਿਆਂ ਤੋਂ ਪਰੇਸ਼ਾਨ ਹੋ ਕੇ ਇੱਕ ਔਰਤ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ। ਤਾਂ ਉਧਰ ਹੁਣ ਪਰਿਵਾਰ, ਪੇਕਾ ਪਰਿਵਾਰ ਜੋ ਹੈ ਇਨਸਾਫ ਦੀ ਗੁਹਾਰ ਲਾ ਰਿਹਾ। ਉਹਨਾਂ ਦਾ ਇਲਜ਼ਾਮ ਹੈ ਕਿ ਸਹੁਰੇ ਪਰਿਵਾਰ ਦੇ ਵੱਲੋਂ ਵੀ ਹੀ ਉਹਨਾਂ ਨੂੰ ਮਜਬੂਰ ਜਿਹੜਾ ਗਾ ਉਹਨਾਂ ਦੀ ਧੀ ਨੂੰ ਕੀਤਾ ਹੋਏਗਾ। ਤਾਂ ਉਧਰ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਤੋਂ ਇਨਸਾਫ ਦੀ ਮੰਗ ਕਰ ਰਹੇ। ਤਾਂ ਲਗਾਤਾਰ ਅਜਿਹੀਆਂ ਘਟਨਾਵਾਂ ਜੋ ਨੇ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤਾਂ ਬੰਗਾ ਤੋਂ ਸਾਹਮਣੇ ਹੈ, ਜਿੱਥੇ ਸਹੁਰਿਆਂ ਤੋਂ ਪਰੇਸ਼ਾਨ ਹੋ ਕੇ ਰਸੂਲਪੁਰ ਪਿੰਡ ਦੀ ਇੱਕ ਔਰਤ ਨੇ ਜ਼ਹਿਰ ਨਿਗਲ ਕੇ ਖੌਫਨਾਕ ਕਦਮ ਚੁੱਕ ਲਿਆ। ਸਦਰ ਬੰਗਾ ਥਾਣਾ ਪੁਲਿਸ ਨੇ ਮ੍ਰਿਤਕ ਦੇ ਪਤੀ, ਸਹੁਰਾ ਤੇ ਸੱਸ ਵਿਰੁੱਧ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਦੇ ਥਾਣਾ ਮਾਹਿਲਪੁਰ ਅਧੀਨ ਪੈਂਦੇ ਪਿੰਡ ਭਗਤਪੁਰ ਦੀ ਰਹਿਣ ਵਾਲੀ ਬਲਵਿੰਦਰ ਕੌਰ ਨੇ ਕਿਹਾ ਕਿ ਉਸ ਦੀਆਂ ਦੋ ਧੀਆਂ ਨੇ। ਉਸਨੇ ਨਵੰਬਰ 2022 ਦੇ ਵਿੱਚ ਆਪਣੀ ਛੋਟੀ ਧੀ ਮਨਪ੍ਰੀਤ ਕੌਰ ਦਾ ਵਿਆਹ ਬੰਗਾ ਦੇ ਰਸੂਲਪੁਰ ਪਿੰਡ ਦੇ ਵਸਨੀਕ ਹਰਪ੍ਰੀਤ ਸਿੰਘ ਨਾਲ ਕਰ ਦਿੱਤਾ। ਵਿਆਹ ਤੋਂ ਲਗਭਗ 1 ਸਾਲ ਬਾਅਦ ਉਸ ਦਾ ਜਵਾਈ ਹਰਪ੍ਰੀਤ ਉਸ ਦੀ ਧੀ ਮਨਪ੍ਰੀਤ ਕੌਰ ਦੇ ਨਾਲ ਛੋਟੀਆਂ-ਛੋਟੀਆਂ ਗੱਲਾਂ ਤੇ ਝਗੜਾ ਕਰਨ ਲੱਗਿਆ। ਇਸ ਵਿਆਹ ਤੋਂ ਹਰਪ੍ਰੀਤ ਕੌਰ ਨੇ ਇੱਕ ਮੁੰਡੇ ਨੂੰ ਵੀ ਜਨਮ ਦਿੱਤਾ, ਜੋ ਹੁਣ 9 ਮਹੀਨੇ ਦਾ ਹੈ। 30 ਜੂਨ ਨੂੰ ਆਪਣੀ ਧੀ ਮਨਪ੍ਰੀਤ ਨੂੰ ਮਿਲਣ ਦੇ ਲਈ ਰਸੂਲਪੁਰ ਪਿੰਡ ਆਈ ਸੀ, ਜਿੱਥੇ ਉਸਦੇ ਜਵਾਈ ਹਰਪ੍ਰੀਤ ਸਿੰਘ ਦਾ ਉਸਦੀ ਧੀ ਪ੍ਰਤੀ ਰਵੱਈਆ ਠੀਕ ਨਹੀਂ ਜਾਪਿਆ। ਧੀ ਮਨਪ੍ਰੀਤ ਕੌਰ ਨੇ ਉਸ ਨੂੰ ਦੱਸਿਆ ਕਿ ਹਰਪ੍ਰੀਤ ਸਿੰਘ ਨੇ ਉਸ ਨੂੰ 15 ਲੱਖ ਰੁਪਏ ਲੈ ਕੇ ਤਲਾਕ ਦੇਣ ਲਈ ਕਿਹਾ। ਉਸ ਤੋਂ ਬਾਅਦ ਧੀ ਦੇ ਮੋਬਾਈਲ ਤੇ ਕਈ ਵਾਰ ਫੋਨ ਕੀਤਾ, ਪਰ ਉਸਨੇ ਫੋਨ ਨਹੀਂ ਚੁੱਕਿਆ ਅਤੇ ਸ਼ਾਮ ਕਰੀਬ 7:30 ਵਜੇ ਉਹਨਾਂ ਨੂੰ ਉਸਦੀ ਸੱਸ ਦਾ ਫੋਨ ਆਇਆ ਕਿ ਮਨਪ੍ਰੀਤ ਨੇ ਕੋਈ ਚੀਜ਼ ਖਾ ਲਈ ਹੈ, ਉਹ ਉਸ ਨੂੰ ਨਵਾਂ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲੈ ਕੇ ਜਾ ਰਹੇ ਨੇ। ਜਦੋਂ ਹਸਪਤਾਲ ਪਹੁੰਚੇ ਤਾਂ ਮਨਪ੍ਰੀਤ ਕੌਰ ICU ਵਿੱਚ ਦਾਖਲ ਸੀ ਤੇ ਦੁਪਹਿਰ ਦੇ ਦੌਰਾਨ ਇਲਾਜ ਦੌਰਾਨ ਉਸ ਦੀ ਜੋ ਹੈ ਮੌਤ ਹੋ ਗਈ। ਤਾਂ ਉਧਰ ਪਰਿਵਾਰ ਦੇ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਸ ਬਾਬਤ ਕੀ ਕਹਿਣਾ ਮਾਂ ਪਿਓ ਦਾ, ਉਹ ਵੀ ਤੁਹਾਨੂੰ ਅਸੀਂ ਸੁਣਾ ਦਿੰਦੇ ਹਾਂ।
ਰਸੂਲਪੁਰ ਦੇ ਵਿੱਚ ਇੱਕ ਕੈਜੂਅਲਟੀ ਹੋਈ ਹੈ, ਕਿਸੇ ਲੇਡੀ 26 ਸਾਲ ਦੀ ਮੌਤ ਹੋਈ ਹੈ। ਕੀ ਕਾਰਨ ਹੈ, ਦਿਓਗੇ ਥੋੜ੍ਹਾ ਜਿਹਾ ਆਪਣੇ?
ਉਹਦੇ ਘਰਦਿਆਂ ਨੇ, ਉਹਦੀ ਮਾਤਾ ਨੇ ਬਿਆਨ ਦੇ ਦਿੱਤੇ। ਜੋ ਵੀ ਬਣਦੀ ਕਾਰਵਾਈ ਹੈ, ਜਿਨ੍ਹਾਂ ਦੇ ਨਾਂ ਹੋਣਗੇ ਉਹਨਾਂ ਦੇ ਅਗੇਂਸਟ ਕਰ ਦਿੱਤੀ ਜਾਊਗੀ। ਬਾਕੀ ਚੱਲ ਰਿਹਾ ਤੇ ਜੋ ਹੋਊਗਾ ਤੁਹਾਡਾ
ਪਰਿਵਾਰ ਦਾ ਕਹਿਣਾ ਕਿ ਸਹੁਰਾ ਪਰਿਵਾਰ ਵੱਲੋਂ ਮਾਰੀ ਗਈ।
ਉਹ ਬਿਆਨਾਂ ਦੇ ਪਤਾ ਲੱਗ ਜਾਣਾ, ਹਜੇ ਕਰ ਰਹੇ। ਜੋ ਵੀ ਆਊਗਾ, ਜੋ ਦੋਸ਼ੀ ਹੋਊਗਾ, ਉਹਦੇ ਵਿਰੁੱਧ ਕਾਰਵਾਈ ਕੀਤੀ ਜਾਊਗੀ ਜੋ ਬਣ।
ਇਨਸਾਫ ਮੰਗਦੇ, ਕੀ ਇਨਸਾਫ ਜੋ ਮੰਗ ਰਹੇ ਨੇ?
ਬਿਲਕੁਲ ਜੀ, ਜੋ ਸੱਚਾਈ ਹੈ, ਜੋ ਸੱਚ ਹੈ ਹੋਊਗਾ, ਜਿਹੜੇ ਵੀ ਉਹ ਕਹਿਣਗੇ, ਜੋ ਉਹਨਾਂ ਦਾ ਬਿਆਨ ਹੋਊਗਾ, ਉਹਦੇ ਮੁਤਾਬਕ ਬਣਦੀ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਠੀਕ, ਧੰਨਵਾਦ, thank you.
ਹਾਏ।
ਮੈਨੂੰ ਇਨਸਾਫ ਚਾਹੀਦਾ। ਮੈਨੂੰ ਨਹੀਂ ਪਤਾ ਇਹਨੇ ਕੁੜੀ ਮੇਰੀ ਨੂੰ ਕੀ ਕਰ ਦਿੱਤਾ ਮੇਰੇ ਮਗਰੋਂ।
ਕੀ ਨਾਂ ਸੀ ਤੁਹਾਡੀ ਕੁੜੀ ਦਾ, ਕਿੱਥੇ ਵਿਆਹੀ ਸੀ?
ਰਸੂਲਪੁਰ ਵਿਆਹੀ ਸੀ।
ਇੱਕ ਹੀ ਘਰ। ਤੁਹਾਡਾ ਪਿੰਡ ਕਿਹੜਾ ਜੀ?
ਭਗਤੂਪੁਰ।
ਕਿਹੜਾ ਜ਼ਿਲ੍ਹਾ ਜੀ?
ਹੁਸ਼ਿਆਰਪੁਰ।
ਕੀ ਕਹਿਣਾ ਤੁਹਾਡਾ, ਕੀ ਗੱਲ ਹੋਈ?
ਮੈਨੂੰ ਇਨਸਾਫ ਚਾਹੀਦਾ। ਕਿਸੇ ਦੀ ਧੀ ਨਾਲ ਇਦਾਂ ਦਾ ਕੰਮ ਹੋਵੇ ਨਾ, ਜੋ ਮੇਰੀ ਧੀ ਨਾਲ ਹੋਇਆ।
ਭੈਣ ਜੀ, ਦੁਖੀ ਨਾ ਹੋਵੋ, ਸਾਰਿਆਂ ਨੂੰ ਦੁੱਖ ਹੈ, ਸਾਨੂੰ ਵੀ, ਸਾਡੀ ਵੀ ਭੈਣਾਂ ਵਰਗੀ ਆ। ਕੀ ਗੱਲ ਕੀ ਹੋਈ ਆ, ਮਾੜਾ ਦਿਓਗੇ ਜਾਣਕਾਰੀ?
ਵੇਖੋ।
ਦੱਸੋ ਨਾ, ਤੁਹਾਨੂੰ ਪਰੇਸ਼ਾਨੀ ਜੋ ਹੋਇਆ ਤੇ ਦੱਸੋ ਨਾ।
ਡੈੱਡ ਬੋਡੀ ਲੈਣ ਗਏ ਆ।
ਡੈੱਡ ਬੋਡੀ ਲੈਣ ਜਾਣ।
ਨਹੀਂ, ਪੁੱਛ ਗਿਆ ਵੀ ਕੀ ਕਾਹਤੇ ਹੋਇਆ ਕਾਰਨ।
ਕੀ ਸਮਝਦੇ ਹੋ ਤੁਸੀਂ, ਕੀ ਗੱਲ ਕੀ ਹੋਈ ਹੈ?
ਪਤਾ ਨਹੀਂ ਹੈ, ਮੈਂ ਤਾਂ 5 ਵਜੇ ਬੜੀ ਸੋਹਣੀ ਗਈ ਆ ਜੀ ਛੱਡ ਕੇ, ਬੜੀ ਸੋਹਣੀ ਨੂੰ ਛੱਡ ਕੇ ਗਈ ਆ। ਜਦ ਮੈਂ ਮੁੜ ਮਗਰ ਮੈਨੂੰ ਫੋਨ ਕਰਦੇ ਆ, ਮੈਨੂੰ ਨਹੀਂ ਪਤਾ ਇਹਨੇ ਕੀ ਕੀਤਾ ਮਗਰੋਂ ਕੁੜੀ ਮੇਰੀ ਨੂੰ।
ਕੋਈ ਨੀ, ਕੋਈ ਨੀ।
ਮੈਨੂੰ ਕਹਿੰਦੇ ਹਸਪੀਟਲ ਨੂੰ ਆ ਜਾਓ, ਰਾਜਾ ਹਸਪੀਟਲ ਨੂੰ ਲੈ ਕੇ ਚੱਲਦੇ ਆ।
ਨਹੀਂ, ਪਹਿਲਾਂ ਉਹਨਾਂ ਨੇ ਕਿਹਾ ਕਿ
ਭੈਣ ਜੀ, ਤੁਸੀਂ ਹੁਣ ਪੁਲਿਸ ਨੂੰ ਮਿਲ ਕੇ ਆਏ ਹੋ, ਕੀ ਦੱਸ ਕੇ ਆਏ ਹੋ ਉਹਨਾਂ ਨੂੰ, ਕੀ
ਪਹਿਲਾਂ
ਪਹਿਲਾਂ ਉਹਨੇ ਗੁਜ਼ਾਰਾ ਸਾਹਿਬ ਗਿਆ, ਫਿਰ ਉਹਦਾ ਕਿਹਾ, ਫਿਰ
ਬਿਆਨ ਦਿੱਤੇ ਤੁਸੀਂ?
ਪਹਿਲਾਂ ਮਜਾਰਾ ਸਾਹਿਬ ਕਿਹਾ, ਫੇਰ ਕਹਿੰਦੇ ਸੇਠੀ ਦੇ ਆ ਜਾਵੋ, ਸੇਠੀ ਦੇ ਨਹੀਂ, ਫੇਰ ਕਹਿੰਦੇ ਰਾਜਾ ਹਸਪੀਟਲ ਆ ਜਾਵੋ।
ਇਹਦਾ।
ਤੇ ਮੈਂ ਤਾਂ ਘੁੰਮਦੀ ਰਹੀ ਸਾਰੀ ਰਾਤ ਕੋਈ ਦੇ ਚੱਕਰਾਂ 'ਚ।
ਬਸ ਇਹੀ ਦੋ। ਮੈਂ ਠੀਕ ਹੈ ਭਾਜੀ, ਸਾਡੇ ਕੋਲ ਕਹਿਣ ਲਈ ਕੁਛ ਨਹੀਂ ਬਚਿਆ। ਸਾਡੀ ਧੀ ਚਲੇ ਗਈ, ਸਾਡਾ ਸਾਰਾ ਕੁਛ ਚਲੇ ਗਿਆ। ਸਾਨੂੰ ਉਹ ਦੱਸ ਦਿੰਦੇ ਫੋਨ ਕਰਕੇ ਵੀ ਤੁਹਾਡੀ ਲੜਕੀ ਨਾਲ ਕੀ ਹੋ ਗਿਆ, ਕੀ ਨਹੀਂ ਹੋਇਆ, ਸਾਨੂੰ ਬਿਲਕੁਲ ਨਹੀਂ ਸੀ ਹੋਣਾ। ਸਾਨੂੰ ਉਹ ਗਲਤ ਪਾਸੇ ਹਸਪੀਟਲਾਂ 'ਚ ਘੁਮਾਈ ਗਏ। ਸਾਡੇ ਉਹਨੇ ਟਾਈਮ ਕਾਫੀ ਖਰਾਬ ਕਰਤਾ। ਜਦ ਅਸੀਂ ਉੱਥੇ ਹਸਪੀਟਲ ਪਹੁੰਚੇ, ਸਾਡੀ ਲੜਕੀ ਬੇਹੋਸ਼ ਪਈ ਸੀਗੀ। ਸਾਨੂੰ ਕੁਛ ਨਹੀਂ ਪਤਾ ਲੱਗਾ ਉਹਦੇ ਸਹੁਰਿਆਂ ਨੇ ਉਹਨਾਂ ਨੇ ਕੀ ਕੀਤਾ। ਸਾਨੂੰ ਮਿਲਣ ਵੀ ਨਹੀਂ ਦਿੱਤਾ, ਸਾਨੂੰ ਨਾ ਉਹਨਾਂ ਨੇ ਕੁਛ ਦੱਸਿਆ। ਬਸ ਭਾਜੀ।
ਤੁਸੀਂ ਭੈਣ ਜੀ ਹੁਣ ਥਾਣੇ ਆਏ ਹੋ, ਪੁਲਿਸ ਵੱਲੋਂ ਤੁਸੀਂ ਇਨਸਾਫ ਮੰਗਣ ਆਏ ਹੋ, ਪੁਲਿਸ ਨੂੰ ਕੀ ਦੱਸ ਕੇ ਆਏ ਹੋ, ਕੀ ਬਿਆਨ ਦੇ ਕੇ ਆਏ ਹੋ?
ਬਸ ਉਹਨਾਂ ਨੇ ਆਪਣੀ ਕਾਰਵਾਈ ਭਾਜੀ ਕਰਨਗੇ ਜੋ ਵੀ ਆ ਇਹ ਫੜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ ਆ।
FIR।
ਸਾਤੋਂ ਤਾਂ ਭਾਜੀ ਬੋਲਿਆ ਵੀ ਨਹੀਂ ਜਾਂਦਾ ਹੈਗਾ।
ਕਿਹਨੂੰ ਕਸੂਰਵਾਰ ਕਿਹਨੂੰ ਠਹਿਰਾਉਂਦੇ ਹੋ, ਤੁਹਾਡੇ ਹਿਸਾਬ ਨਾਲ ਕੌਣ ਕਸੂਰਵਾਰ?
ਉਹ ਹੁਣ ਕਾਨੂੰਨੀ ਕਾਰਵਾਈ ਹੋਵੇਗੀ, ਫਿਰ ਸਾਰਾ ਕੁਝ ਪਤਾ ਚੱਲ ਜਾਏਗਾ। ਫਿਰ ਸਹੁਰਾ ਪਰਿਵਾਰ ਆ, ਹਰਪ੍ਰੀਤ ਆ ਉਹਨਾਂ ਦੇ ਘਰ ਵਾਲਾ, ਉਹਨਾਂ ਦੀ ਸੱਸ ਆ, ਉਹਨਾਂ ਦਾ ਸਹੁਰਾ ਆ।
ਨਹੀਂ, ਤੁਸੀਂ ਤਿੰਨਾਂ ਦੱਸੋ ਨਾ।
ਹਾਂਜੀ, ਉਹ ਜ਼ਿੰਮੇਵਾਰ ਆ। ਉਹਨਾਂ ਦੀ ਇਹ ਗਲਤੀ, ਉਹਨੇ ਸਾਨੂੰ ਸਭ ਕੁਝ ਹੋਣ ਦੇ ਬਾਵਜੂਦ ਵੀ ਸਾਨੂੰ ਫੋਨ ਨਹੀਂ ਕਿਸੇ ਰਿਸ਼ਤੇਦਾਰ ਨੂੰ, ਕੁੜੀ ਦੀ ਮਾਂ ਨੂੰ, ਕਿਸੇ ਨੂੰ ਵੀ, ਪਿੰਡ ਦੇ ਸਰਪੰਚ ਜਾਂ ਕਿਸੇ ਨੂੰ ਵੀ, ਕਿਸੇ ਨੂੰ ਪਿੰਡ ਦਿਆਂ ਨੂੰ ਵੀ ਨਹੀਂ ਸਾਨੂੰ ਧੂ ਕੱਢੀ ਉਹਨਾਂ ਨੇ ਵੀ ਤੁਹਾਡੀ ਲੜਕੀ ਨਾਲ ਕੀ ਹੋ ਗਿਆ। ਸਾਨੂੰ ਇਸ ਗੱਲ ਦਾ ਬਹੁਤ ਆ, ਜੋ ਸਾਡੀ ਲੜਕੀ ਨਾਲ ਜੋ ਹੋਇਆ ਕਿਸੇ ਨਾਲ ਵੀ ਆਉਣ ਵਾਲੇ ਟਾਈਮ 'ਚ ਨਾ ਹੋਵੇ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਚਿਰ ਹੋ ਗਿਆ ਤੁਸੀਂ ਕੁੜੀ ਨੂੰ ਵਿਆਹ ਨੂੰ?
ਭਾਜੀ ਬਸ ਹੁਣ ਤੋਂ ਗੱਲ ਨਹੀਂ ਹੁੰਦੀ। ਠੀਕ ਆ।
ਕੀ ਇਨਸਾਫ ਕੀ ਚਾਹੁੰਦੇ ਹੋ ਤੁਸੀਂ?
ਦੱਸ ਦਿਓ।
ਬਸ ਇੱਕ ਲੜਕਾ ਆ, ਉਹਦੇ ਬੇਟਾ ਆ।
9 ਮਹੀਨੇ ਦਾ ਆ ਤਾਂ।
ਭੈਣ ਜੀ, ਸਾਨੂੰ ਵੀ ਦੁੱਖ ਹੈ, ਤੁਸੀਂ ਖੁੱਲ੍ਹ ਕੇ ਦੱਸੋ।
ਹਾਂਜੀ।
ਕਿਉਂਕਿ ਗੱਲ ਤਾਂ ਸਮਾਜ ਦੇ ਵਿੱਚ ਇਦਾਂ ਦੇ ਭਾਣੇ ਬਹੁਤ ਵਾਪਰਦੇ ਨੇ। ਸਮਾਜ ਨੂੰ ਪਤਾ ਲੱਗੇ, ਸੱਚਾਈ ਦਾ ਪਤਾ ਲੱਗੇ, ਕਿਉਂਕਿ ਬਾਕੀਆਂ ਨੂੰ ਵੀ ਥੋੜੇ ਕੰਨ ਹੋਣ। ਤੁਸੀਂ ਦੁੱਖ ਹੈ, ਸਾਨੂੰ ਵੀ ਦੁੱਖ ਹੈ, ਅਸੀਂ ਵੀ ਤੁਹਾਡੇ ਦੁੱਖ ਦੇ ਵਿੱਚ ਸਾਂਝੀ ਵਾਲ ਆ। ਦੱਸੋ, ਸੱਚਾਈ ਕੀ ਸਮਝਦੇ ਹੋ ਕਿ ਡਾਕਟਰਾਂ ਨੇ ਕੀ ਕਿਹਾ ਹੈ?
ਡਾਕਟਰ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਅਸੀਂ ਅੰਦਰ ਪੈ ਗਈਆਂ ਦੋਨੇ ਹੀ। ਮੈਂ ਉਹਨਾਂ ਦੀ ਭੂਆ ਆ, ਇਹ ਮਾਂ ਆ। ਤਾਂ ਸਾਨੂੰ ਡਾਕਟਰ ਨੇ ਅੰਦਰ ਵੜਨ ਨਹੀਂ ਦਿੱਤਾ, ਕਹਿੰਦੇ ਬਾਹਰ ਚਲੋ। ਮੈਂ ਕਿਹਾ ਜਾਂ ਉਹਨਾਂ ਦੇ ਹਸਬੈਂਡ ਜਾ ਸਕਦੇ, ਸਾਨੂੰ ਕਿਉਂ ਨਹੀਂ ਜਾਣ ਦਿੰਦੇ? ਅਸੀਂ ਵੀ ਹੱਥੀਂ ਸਾਡੀ ਧੀ ਆ, ਅਸੀਂ ਦੇਖਣਾ ਚਾਹੁੰਦੇ ਆ। ਕਹਿੰਦੇ ਬਾਕੀ ਅਸੀਂ ਆਪਣੀ ਕਾਰਵਾਈ ਕਰੂੰਗੇ, ਤੁਸੀਂ ਬਾਹਰ ਚਲੋ, ਫਿਰ ਤੁਹਾਨੂੰ ਸੱਦਾਂਗੇ। ਜਦ ਆਏ ਉਹ ਆਪਣੇ ਐਮਰਜੈਂਸੀ ਸੀ, ਬਾਅਦ ਚ ICU ਚ ਲੈ ਗਏ। ਫਿਰ ਕਹਿੰਦੇ 72 ਘੰਟੇ ਮਗਰੋਂ ਤੁਹਾਡਾ ਪਤਾ ਲੱਗੇਗਾ। ਬਸ ਫਿਰ ਸਾਨੂੰ 2:30 ਵਜੇ ਇਹੀ ਪਤਾ ਲੱਗਾ ਫਿਰ ਕੁੜੀ ਆਪਣੇ।
ਪੁਲਿਸ ਵਾਲਿਆਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਭਾਜੀ, ਉਹ ਦੇਖਦੇ ਆ ਹੁਣ, ਬਾਕੀ ਇਹਨਾਂ ਨੂੰ ਪਤਾ ਆ ਸਾਡੇ ਨਾਲ ਪੰਚਾਇਤ ਮੈਂਬਰ ਹੋਏ ਆ।
ਮਾਤਾ ਜੀ, ਬੜੀ ਦੁੱਖ ਵਾਲੀ ਗੱਲ ਹੋਈ ਹੈ, ਕੀ ਇਨਸਾਫ ਚਾਹੁੰਦੇ ਹੋ ਤੁਸੀਂ?
ਇਹਨਾਂ ਦਾ ਵੀ ਲੈ ਲਓ। ਸਾਡੇ
ਪਰਚਾ ਹੋਣਾ ਚਾਹੀਦਾ।
ਹਾਂਜੀ।
ਹਾਂ, ਪਰਚਾ ਹੋਣਾ ਚਾਹੀਦਾ ਜਿੱਦਾਂ।
ਪਰਚਾ ਹੋਣਾ ਚਾਹੀਦਾ ਜਿਹਨੇ ਸਾਡੀ ਕੁੜੀ ਨਾਲ ਕੀਤਾ, ਉਹਨਾਂ ਨਾਲ ਵੀ ਇੱਦਾਂ ਹੀ ਹੋਵੇ।
ਕੀ ਸਮਝਦੇ ਹੋ, ਕਿੱਦਾਂ ਮੌਤ ਕਿੱਦਾਂ ਹੋਈ ਹੈ?
ਤੇ ਹਾਲੇ ਹੁਣ ਪੋਸਟਮਾਰਟਮ ਤੇ ਪਤਾ ਲੱਗੂਗਾ ਜੀ, ਕੱਲ੍ਹ ਪੋਸਟਮਾਰਟਮ। ਇਹ ਆ ਵੀ ਦਵਾਈ ਖਾਧੀ ਕੁੜੀ ਨੇ, ਦਿੱਤੀ ਆ ਜਾਂ ਖਾਧੀ ਆ, ਇਹਦੇ ਬਾਰੇ ਕੋਈ ਪਤਾ ਨਹੀਂ।
ਸਾਡਾ ਦਾ ਸਰ ਬੱਚਾ ਉਹਨਾਂ ਦੇ ਕੋਲ।
ਦੇਖੋ ਜੀ, ਸਾਡੀ ਲੜਕੀ ਦੇ ਨਾਲ ਜੋ ਵੀ ਹੋਇਆ ਬਹੁਤ ਗਲਤ ਹੋਇਆ ਔਰ ਮਾੜਾ ਹੋਇਆ। ਜੋ ਵੀ ਜਿਹਨੇ ਵੀ ਦੋਸ਼ੀ ਨੇ ਦੋਸ਼ ਕੀਤਾ, ਜਿਹਨੇ ਵੀ ਗਲਤੀ ਕੀਤੀ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਨਸਾਫ ਇਹੀ ਹੈ। ਅਸੀਂ ਤਾਂ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਤੇ ਸਾਡੀ ਲੜਕੀ ਦਾ ਜੋ ਹੋਣਾ ਸੀ ਉਹ ਤਾਂ ਹੋ ਗਿਆ, ਪਰ ਸਾਨੂੰ ਇਨਸਾਫ ਚਾਹੀਦਾ। ਜੋ ਇਹਨਾਂ ਦੀ ਮਦਰ ਮੰਗਦੀ ਹੈ ਵੀ ਮੈਨੂੰ ਦੋਸ਼ੀਆਂ ਨੂੰ ਸਜ਼ਾ ਹੋਣੀ ਚਾਹੀਦੀ, ਉਹ ਹੋਣੀ ਵੀ ਚਾਹੀਦੀ ਹੈ। ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ।
ਮਾਤਾ ਜੀ, ਪਹਿਲਾਂ ਵੀ ਬੇਟੀ ਨੇ ਪਹਿਲਾਂ ਵੀ ਦੱਸਿਆ ਵੀ ਉਹਨੂੰ ਉਸ ਸਹੁਰੇ ਪਰਿਵਾਰ 'ਚ ਦੁਖੀ ਹੈ?
ਅਤੇ ਹੁਣ ਫੇਰ ਬਾਬੇ ਕਰਿਓ ਬਸ, ਸਾਡੇ ਕੋਲ ਕੋਈ ਗੱਲ ਨਹੀਂ ਹੋਈ।
ਓਕੇ ਆ, Okay okay.
ਬਸ। ਬਸ ਹੁਣ ਠੀਕ ਹੈ ਇੰਨੀ ਗੱਲ।
ਜੋ ਮੰਗ ਕੀਤੀ ਆ, ਪ੍ਰਸ਼ਾਸਨ ਨੂੰ ਵੀ ਇਹੀ ਮੰਗ ਆ ਵੀ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹਾਂ, ਬਸ ਸਾਨੂੰ।
ਜੋ ਵੀ ਇਹਨਾਂ ਦਾ ਬਣਦਾ ਹੱਕ ਉਹ ਮਿਲਣਾ ਚਾਹੀਦਾ। ਇਹਨਾਂ ਦਾ ਇਹੀ ਆ ਵੀ ਸਜ਼ਾ ਹੋਣੀ ਚਾਹੀਦੀ ਹੈ, ਉਹਨਾਂ ਨੂੰ ਪਰਚੇ ਹੋਣੇ ਚਾਹੀਦੇ ਆ।
ਕੀ ਸਮਝਦੇ ਹੋ, ਸਹੁਰੇ ਪਰਿਵਾਰ ਵੱਲੋਂ ਉਹਨੂੰ ਮਾਰਿਆ ਗਿਆ?
ਸਹੁਰਾ ਪਰਿਵਾਰ ਵੱਲੋਂ ਹੋਇਆ ਇਹ। ਇਹ ਕੱਲ ਜਾ ਕੇ ਆਏ ਆ, ਬੜੇ ਵਧੀਆ ਸੀਗੇ।